ਪੰਜਾਬ ਵਾਲੇ, ਪੂਰੀ ਇੰਡੀਆ, ਬਾਹਰ ਤੱਕ ਜਿਹੜੇ ਲੋਕ ਨੇ, ਜਦੋਂ ਇਨਸਾਫ ਆਇਆ, ਸੁਣਵਾਈ ਹੋਈ, ਕਾਫੀ ਲੋਕ ਖੁਸ਼ ਸੀਗੇ। ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਇਹ ਜਿਹੜਾ ਇਨਸਾਫ ਮਿਲਿਆ ਨਾ, ਇਹ ਸਾਡੇ ਪਰਿਵਾਰ ਨੂੰ ਨਹੀਂ ਇਕੱਲਿਆਂ ਨੂੰ ਇਨਸਾਫ ਮਿਲਿਆ, ਇਹ ਪੂਰੇ ਵਰਲਡ ਨੂੰ ਇਨਸਾਫ ਮਿਲਿਆ। ਇਹ ਹਜੇ ਤੱਕ ਕਾਰਨ ਦਾ ਮੈਨੂੰ ਨਹੀਂ ਪਤਾ ਲੱਗਿਆ। ਜਿਹੜੇ ਰਿਮਾਂਡ ਦੇ ਵਿੱਚ ਵੀ ਬਿਆਨ ਦਿੰਦੇ, ਉਹ ਕਹਿੰਦੀ ਇਹ ਬੱਚਿਆਂ ਨੂੰ ਸਮਾਨ ਜ਼ਿਆਦਾ ਲੈ ਕੇ ਦਿੰਦੇ ਸੀ, ਮੇਰੇ ਬੱਚੇ ਉਹੀ ਚੀਜ਼ ਦੀ ਡਿਮਾਂਡ ਕਰਦੇ, ਸਾਡੇ ਘਰੇ ਕਲੇਸ਼ ਪੈਂਦੇ, ਮੈਂ ਤਾਂ ਮਾਰੀ ਆ। ਪਰਸੋਂ ਵੀ ਜੱਜ ਸਾਹਿਬ ਨੇ ਜਦੋਂ ਫਾਂਸੀ ਦੀ ਸਜ਼ਾ ਸੁਣਾਈ ਆ, ਉਹਨਾਂ ਨੂੰ ਵੀ ਕਹਿੰਦੀ ਮੇਰੀ ਦੁਸ਼ਮਣੀ ਕੋਈ ਨਹੀਂ ਸੀ, ਮੇਰੇ ਤੋਂ ਗਲਤੀ ਹੋ ਗਈ।
ਰਿਗਰੈਟ ਹੈਗਾ ਉਹਨੂੰ ਕਿ ਮੈਂ ਗਲਤ ਕੰਮ ਕੀਤਾ ਹੈ?
ਨਾ ਜੀ ਨਾ, ਪੂਰੀ ਆਕੜ ਦੇ ਵਿੱਚ ਸੀ, ਪੂਰੀ ਆਕੜ ਦੇ ਨਾਲ ਗੱਲ ਕਰਦੀ ਸੀ, ਪੂਰੀ ਆਕੜ ਦੇ ਨਾਲ ਤੁਰਦੀ ਸੀ, ਉਹਨੂੰ ਕੋਈ ਮਹਿਸੂਸ ਹੀ ਨਹੀਂ ਸੀ। ਬੜੇ ਵੱਡੇ ਵੱਡੇ ਅਫਸਰ ਆਏ, ਮੈਂ ਸਾਰਿਆਂ ਕੋਲੇ ਬੇਨਤੀਆਂ ਕਰਦਾ ਸੀ, ਮੈਂ ਸਾਰਿਆਂ ਨੂੰ ਹਵਾਲਾਤ ਦੇ ਵਿੱਚ ਬੰਦ ਕਰ ਦਿਓ, ਮੇਰੇ ਪਿੱਛੇ ਹੱਥ ਬੰਨ੍ਹ ਦਿਓ, ਮੂੰਹ 'ਤੇ ਕੱਪੜਾ ਬੰਨ੍ਹ ਦਿਓ, ਮੈਂ ਚਾਰ ਗੱਲਾਂ ਤਾਂ ਪੁੱਛ ਲਵਾਂ ਇੱਥੋਂ, ਲੇਕਿਨ ਗਲਤੀ ਸਾਡੇ ਪਰਿਵਾਰ ਤੋਂ ਕਿਹੜੀ ਹੋਈ ਆ, ਤੂੰ ਕਿਹੜਾ ਐਡਾ ਬਦਲਾ ਲੈ ਕੇ ਗਈ ਆ?
ਨੀਲਮ ਹੈ ਦੋਸ਼ੀ, ਉਸਦੇ ਪਰਿਵਾਰ ਨਾਲ ਗੱਲਬਾਤ ਹੋਈ, ਉਹਨਾਂ ਨੇ ਆ ਕੇ ਕੀਤੀ ਕਿ ਉਸਦੇ ਪਰਿਵਾਰ ਵਾਲੇ ਉਸਨੂੰ ਸਪੋਰਟ ਕਰ ਰਹੇ ਆ ਨੀਲਮ ਨੂੰ ਕਿ ਨਹੀਂ ਕਰ ਰਹੇ?
ਉਹਦਾ ਡੈਡੀ ਆਉਂਦਾ ਸੀ ਹਰਬੰਸ ਲਾਲ, ਉਹ ਦੁਸਹਿਰੇ ਵਾਲੇ ਦਿਨ ਐਕਸੀਡੈਂਟ ਹੋ ਕੇ ਮਰ ਗਿਆ। ਐਕਟਿਵਾ 'ਤੇ ਜਾਂਦਾ ਸੀ, ਪਤਾ ਨਹੀਂ ਕਿੱਥੇ ਰਾਤ ਨੂੰ ਮੋਟਰਸਾਈਕਲ ਵਿੱਚ ਵੱਜਿਆ, ਉਹ ਉੱਥੇ ਡਿੱਗ ਕੇ ਉੱਥੇ ਨਾਲ ਹੀ ਡੈਥ ਹੋ ਗਈ, ਸਿਰ ਫਟਿਆ ਉਹਦਾ, ਉੱਥੇ ਮਰ ਗਿਆ ਉਹ। ਜਿਹੜੀਆਂ ਕਰਨੀਆਂ ਭਰਨੀਆਂ ਇੱਥੇ ਹੀ ਆ। ਜਿਹਨੂੰ ਕੰਜਕ ਪੂਜਦੇ ਹੁੰਦੇ ਸੀ, ਚਿੰਤਪੁਰਨੀ ਮਾਤਾ ਕਹਿੰਦੇ ਸੀ Dilroz ਨੂੰ, ਅੰਦਰੋਂ ਫੁੱਲਾਂ ਦੀ ਵਰਖਾ ਕਰਦੇ ਲੈ ਕੇ ਜਾਂਦੇ ਸੀ। ਜਦੋਂ ਕੰਜਕ ਨਾਲ ਇਹ ਕੰਮ ਕੀਤਾ, ਕੰਜਕ ਤਾਂ ਫਿਰ ਆਪਦੇ ਬਦਲੇ ਲਊਗੀ ਲਊਗੀ।
ਉਹ ਦਰਸ਼ਕਾਂ ਨੂੰ ਜ਼ਰੂਰ ਦੱਸੋ Dilroz ਕਿੱਦਾਂ ਦੀ ਸੀਗੀ?
ਬਹੁਤ ਵਧੀਆ ਸੀ।
ਲੜਦੇ ਨਹੀਂ ਸੀ ਤੁਸੀਂ ਦੋਨੋਂ?
ਹਾਂਜੀ।
ਲੜਦੇ ਸੀਗੇ?
ਹਾਂਜੀ।
ਤੇ ਅੱਜ ਉਹ ਲੜਾਈ, ਉਹ ਪਿਆਰ, ਸਾਰਾ ਕੁਝ ਚੇਤੇ ਆਉਂਦਾ ਹੋਊ?
ਹਾਂਜੀ।
ਪਤਾ ਲੱਗਿਆ ਲਈ Dilroz ਨੂੰ ਮਾਰਤਾ, ਮੂੰਹ ਦੇ ਵਿੱਚ ਰੇਤਾ ਭਰ ਕੇ ਉਦੋਂ ਬਾਅਦ ਚੁੰਗਲਾਂ ਮਾਰੀਆਂ, ਫਿਰ ਵੀ ਦੇਖਿਆ ਮਰੀ ਨਹੀਂ, ਫਿਰ ਲੱਤਾਂ ਉੱਪਰ ਸਿਰ ਥੱਲੇ ਕਰਕੇ ਜ਼ਮੀਨ ਦੇ ਵਿੱਚ ਦੱਬੀ, ਉੱਤੋਂ ਬੱਚਾ ਸਿਰ ਤਾਂ ਚੱਕਦਾ, ਘਬਰਾਹਟ ਹੁੰਦੀ ਬੱਚੇ ਨੂੰ, ਉੱਤੋਂ ਸਿਰ ਚਿੱਟਾਂ ਮਾਰ ਰਹੀ ਆ ਉਹ। ਕਿਉਂ ਬਹੁਤ ਰਿਸ਼ਤੇਦਾਰੀਆਂ, ਬਹੁਤ ਭਾਈਚਾਰਾ ਆਪਣਾ ਪਿੰਡ ਦੇ, ਸ਼ਹਿਰ ਦੇ, ਹਰ ਇੱਕ ਬੰਦੇ 'ਤੇ ਯਕੀਨ ਕਰਨਾ ਪੈਣਾ। ਬੱਚੇ ਦੇ ਮਾਮਲੇ 'ਚ ਮੈਂ ਹੱਥ ਜੋੜ ਕੇ ਕਹਿਣਾ, ਕਦੇ ਕਿਸੇ 'ਤੇ ਯਕੀਨ ਨਾ ਕਰੋ, ਕੋਈ ਰਿਸ਼ਤੇਦਾਰ ਨਹੀਂ, ਕੋਈ ਗੁਆਂਢੀ ਨਹੀਂ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਲੁਧਿਆਣੇ ਤੋਂ ਬੇਹੱਦ ਜਿਹੜੀ ਕਿ ਰੂਹ ਕੰਬਾਊ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਇੱਕ 2.5 ਸਾਲਾਂ ਦੀ ਮਾਸੂਮ Dilroz ਨੂੰ ਜਿਹੜਾ ਕਿ ਜ਼ਿੰਦਾ ਜਿਹੜਾ ਕਿ ਦਫਨਾਇਆ ਜਾਂਦਾ, ਉਹ ਵੀ ਕਿਸੇ ਹੋਰ ਕੋਲੋਂ ਨਹੀਂ, ਗੁਆਂਢੀ ਦੇ ਕੋਲੋਂ, ਜਿਸ ਦਾ ਨਾਮ, ਦੋਸ਼ੀ ਦਾ ਨਾਮ ਨੀਲਮ ਹੈ। ਤੇ ਹੁਣ 2.5 ਸਾਲਾਂ ਬਾਅਦ ਹੀ ਇਨਸਾਫ ਜਿਹੜਾ ਕਿ Dilroz ਨੂੰ ਮਿਲਿਆ, ਇਨਸਾਫ Dilroz ਦੇ ਪੇਰੈਂਟਸ ਨੂੰ ਮਿਲਿਆ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਨਸਾਫ ਇਹ ਮਿਲਿਆ ਕਿ ਉਸ ਜੇ ਉਹ ਦੋਸ਼ੀ ਸੀਗੀ ਜਿਸ ਦਾ ਨਾਮ ਨੀਲਮ ਹੈ, ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਇਸ ਦੇ ਬਾਰੇ ਹੀ ਗੱਲਬਾਤ ਕਰਦੇ ਹਾਂ ਸਾਰੀ। ਸਾਡੇ ਨਾਲ ਮੌਜੂਦ ਨੇ Dilroz ਦੇ ਦਾਦਾ ਜੀ ਮੌਜੂਦ ਨੇ ਤੇ ਨਾਲ ਹੀ Dilroz ਦਾ ਵੱਡਾ ਭਰਾ ਜੋ ਕਿ ਇੱਥੇ ਮੌਜੂਦ ਹੈ। ਗੱਲਬਾਤ ਕਰਦੇ ਹਾਂ ਸਾਰੀ। ਔਰ ਨਾਲ ਹੀ ਤੁਸੀਂ ਤਸਵੀਰ ਜੋ ਪਿੱਛੇ ਦੇਖ ਸਕਦੇ ਹੋ, ਉਸ 2.5 ਸਾਲਾਂ ਮਾਸੂਮ Dilroz ਦੀ ਹੀ ਤਸਵੀਰ ਹੈ, ਜਿਹਨੂੰ 2.5 ਸਾਲਾਂ ਬਾਅਦ ਇਨਸਾਫ ਮਿਲਿਆ। ਗੱਲਬਾਤ ਕਰਦੇ ਹਾਂ ਸਰ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਦਾ ਸਭ ਤੋਂ ਪਹਿਲਾਂ ਮਹਿਸੂਸ ਹੋ ਰਿਹਾ ਕਿ 2.5 ਸਾਲਾਂ ਬਾਅਦ ਇਨਸਾਫ ਮਿਲਿਆ ਹੈ? ਔਰ ਮੈਂ ਇਹ ਜ਼ਰੂਰ ਦੱਸਣਾ ਚਾਹਾਂਗੀ, ਸਿਰਫ ਲੁਧਿਆਣੇ ਵਾਲਿਆਂ ਨੂੰ ਨਹੀਂ, ਪੰਜਾਬ ਵਾਲੇ, ਪੂਰੀ ਇੰਡੀਆ ਬਾਹਰ ਤੱਕ ਜਿਹੜੇ ਲੋਕ ਨੇ, ਜਦੋਂ ਇਨਸਾਫ ਆਇਆ, ਸੁਣਵਾਈ ਹੋਈ, ਕਾਫੀ ਲੋਕ ਖੁਸ਼ ਸੀਗੇ। ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਇਹ ਜਿਹੜਾ ਇਨਸਾਫ ਮਿਲਿਆ ਨਾ, ਇਹ ਸਾਡੇ ਪਰਿਵਾਰ ਨੂੰ ਨਹੀਂ ਇਕੱਲਿਆਂ ਨੂੰ ਇਨਸਾਫ ਮਿਲਿਆ, ਇਹ ਪੂਰੇ ਵਰਲਡ ਨੂੰ ਇਨਸਾਫ ਮਿਲਿਆ, ਕਿਉਂਕਿ ਪੂਰੇ ਵਰਲਡ ਦੀਆਂ ਅਰਦਾਸਾਂ ਸੀਗੀਆਂ ਲਈ ਵੀ ਇਹਨੂੰ ਫਾਂਸੀ ਦੀ ਸਜ਼ਾ ਸੁਣਾਉਣ ਦੀ। ਪੂਰੇ ਵਰਲਡ ਦੀਆਂ ਅਰਦਾਸਾਂ, ਉਹ ਸਦਕਾ ਅੱਜ ਮੈਨੂੰ ਇਨਸਾਫ ਮਿਲਿਆ। ਇਹ ਪੂਰੇ ਵਰਲਡ ਦਾ ਇਨਸਾਫ ਆ, ਮੇਰੇ ਇਕੱਲੇ ਦਾ ਇਨਸਾਫ ਨਹੀਂ। ਨਾ ਮੈਂ ਇਕੱਲਾ ਲੜਾਈ ਲੜ ਸਕਦਾ ਸੀ।
ਇਹ 2.5 ਸਾਲ ਜੋ ਕਿ ਬਹੁਤ ਵੱਡਾ ਸਮਾਂ ਹੈ, ਇਹ 2.5 ਸਾਲ ਕਿਵੇਂ ਦੇ ਕੱਢਿਆ ਤੁਸੀਂ? ਕਿ ਹਮੇਸ਼ਾ ਤੋਂ ਮਤਲਬ ਦੀਂਦੀ ਸੀਗੀ ਇੱਕ Dilroz, ਉਹ 2.5 ਸਾਲਾਂ ਤੱਕ ਉਹ ਇੱਕ ਭਾਰ ਰਹਿੰਦਾ ਸੀਗਾ ਮਨ ਦੇ ਵਿੱਚ, ਉਹ ਕਿਸ ਤਰ੍ਹਾਂ ਦਾ ਕੱਢਿਆ 2.5 ਸਾਲ?
ਪਹਿਲਾਂ ਤਾਂ ਸਾਡੇ ਦਿਨ ਔਖੇ ਲੰਘੇ ਸੀ, 2 ਸਾਲ 4 ਮਹੀਨੇ ਹੀ, 2 ਸਾਲ 4 ਮਹੀਨੇ 20 ਦਿਨ ਦੇ ਹੋਏ ਸੀ। ਜਦੋਂ ਜੱਜ ਸਾਹਿਬ ਨੇ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਨਾ, ਉਹ ਸਾਰੇ ਔਖੇ ਟਾਈਮ ਭੁੱਲ ਗਏ। ਪਹਿਲਾਂ ਤਾਂ ਲੱਗਦਾ ਸੀ ਜੱਜ ਸਾਹਿਬ ਸਜ਼ਾ ਨਹੀਂ ਸੁਣਾਉਂਦੇ ਕਿੱਦਾਂ। ਇਹ ਜਿਹੜੇ ਜੱਜ ਸਾਹਿਬ ਸੀ ਨਾ, ਇਹਨਾਂ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਤਾ ਸੀ ਜੀ। ਇਹ ਜੱਜ ਸਾਹਿਬ ਇਹ ਦਿੱਲੀ ਦੇ ਜੱਜ ਚਾਹੀਦੇ ਆ, ਨਾ ਕਿ ਇੱਥੇ ਪੰਜਾਬ ਦੇ ਜੱਜ ਨਹੀਂ ਚਾਹੀਦੇ, ਨਾ ਚੰਡੀਗੜ੍ਹ ਦੇ। ਇਹ ਦਿੱਲੀ ਦੇ ਜੱਜ ਚਾਹੀਦੇ ਆ, ਸੁਪਰੀਮ ਕੋਰਟ ਦੇ।
ਇਹ 2.5 ਸਾਲਾਂ ਦੇ ਵਿੱਚ ਕਦੀ ਹਾਰ ਮੰਨੀ ਸੀਗੀ?
ਹਾਰ ਤਾਂ ਜਿੱਦਣ Dilroz ਗਈ ਆ ਉਦੋਂ ਦੀ ਹਾਰ ਮੰਨੀ ਹੋਈ। ਤੁਹਾਡਾ ਮੈਨੂੰ ਭੈਣ ਭਰਾਵਾਂ ਦਾ ਸਹਿਯੋਗ ਸੀਗਾ, ਪਰਉਪਕਾਰ ਘੁੰਮਣ ਜੀ ਦਾ ਸਹਿਯੋਗ ਸੀਗਾ, ਤਾਂ ਸਾਡਾ ਪਰਿਵਾਰ ਉੱਠਿਆ, ਨਹੀਂ ਤਾਂ ਸਾਡਾ ਪਰਿਵਾਰ ਉੱਠ ਨਹੀਂ ਸਕਦਾ।
ਤੇ ਕਾਫੀ ਲੋਕਾਂ ਨੂੰ ਜਿਵੇਂ ਵਰਲਡ ਤੱਕ ਇਹ ਗੱਲ ਪਹੁੰਚੀ ਆ, ਪਰ ਲੋਕਾਂ ਨੂੰ ਇੱਕ ਰੀਜ਼ਨ ਨਹੀਂ ਸਮਝ ਆ ਰਿਹਾ ਕਿ ਕਿਵੇਂ ਇੱਕ ਦੋ ਬੱਚਿਆਂ ਦੀ ਖੁਦ ਮਾਂ ਇਹੋ ਜਿਹਾ ਕੰਮ ਕਰ ਸਕਦੀ ਹੈ ਕਿ ਇੱਕ 2.5 ਸਾਲ ਮਾਸੂਮ ਬੱਚੀ ਨੂੰ ਜ਼ਿੰਦਾ ਦਫਨਾ ਸਕਦੀ ਹੈ। ਇਸ ਦਾ ਕਾਰਨ ਕੀ ਸੀਗਾ?
ਇਹ ਕਾਰਨ ਦਾ ਬੇਟੇ ਹਜੇ ਤੱਕ ਮੈਨੂੰ ਨਹੀਂ ਪਤਾ ਲੱਗਿਆ।
ਅੱਛਾ, ਕਾਰਨ ਨਹੀਂ ਪਤਾ।
ਇਹ ਹਜੇ ਤੱਕ ਕਾਰਨ ਦਾ ਮੈਨੂੰ ਨਹੀਂ ਪਤਾ ਲੱਗਿਆ। ਜਿਹੜੇ ਰਿਮਾਂਡ ਦੇ ਵਿੱਚ ਵੀ ਬਿਆਨ ਦਿੰਦੇ, ਉਹ ਕਹਿੰਦੀ ਬੱਚਿਆਂ ਨੂੰ ਸਮਾਨ ਜ਼ਿਆਦਾ ਲੈ ਕੇ ਦਿੰਦੇ ਸੀ, ਮੇਰੇ ਬੱਚੇ ਉਹੀ ਚੀਜ਼ ਦੀ ਡਿਮਾਂਡ ਕਰਦੇ, ਸਾਡੇ ਘਰੇ ਕਲੇਸ਼ ਪੈਂਦੇ, ਮੈਂ ਤਾਂ ਮਾਰੀ ਆ। ਪਰਸੋਂ ਵੀ ਜੱਜ ਸਾਹਿਬ ਨੇ ਜਦੋਂ ਫਾਂਸੀ ਦੀ ਸਜ਼ਾ ਸੁਣਾਈ ਆ, ਉਹਨਾਂ ਨੂੰ ਵੀ ਕਹਿੰਦੀ ਮੇਰੀ ਦੁਸ਼ਮਣੀ ਕੋਈ ਨਹੀਂ ਤੇ ਮੇਰੇ ਤੋਂ ਗਲਤੀ ਹੋ ਗਈ।
ਮਤਲਬ ਰਿਗਰੈਟ ਹੈਗਾ ਉਹਨੂੰ ਕਿ ਮੈਂ ਗਲਤ ਕੰਮ ਕੀਤਾ?
ਨਾ ਜੀ ਨਾ, ਪੂਰੀ ਆਕੜ ਦੇ ਵਿੱਚ ਸੀ, ਪੂਰੀ ਆਕੜ ਦੇ ਨਾਲ ਗੱਲ ਕਰਦੀ ਸੀ, ਪੂਰੀ ਆਕੜ ਦੇ ਨਾਲ ਤੁਰਦੀ ਸੀ, ਉਹਨੂੰ ਕੋਈ ਮਹਿਸੂਸ ਹੀ ਨਹੀਂ ਸੀ।
ਤੇ ਜਦੋਂ ਕੋਰਟ ਦੇ ਵਿੱਚ ਸਜ਼ਾ ਸੁਣਾਈ ਜਾ ਰਹੀ ਸੀ, ਉਦੋਂ ਕਿਸ ਤਰ੍ਹਾਂ ਦਾ ਮਾਹੌਲ ਸੀਗਾ ਕੋਰਟ ਦੇ ਵਿੱਚ, ਕੀ ਗੱਲਬਾਤ ਹੋਈ ਸੀਗੀ ਲਾਸਟ ਵਾਲੇ ਦਿਨ?
ਉਹਨੂੰ ਤਾਂ ਪੂਰੀ ਆਕੜ ਸੀ। ਸਾਡਾ ਪਰਿਵਾਰ ਸਾਰਾ ਉੱਥੇ ਰੋ ਰਿਹਾ ਸੀ। ਮੇਰੇ ਜਿੰਨੇ ਭੈਣ ਭਰਾ ਉੱਥੇ ਪ੍ਰੈਸਰ ਵਾਲੇ ਜਿੰਨੇ ਹੋਰ ਵੀ ਸੀਗੇ, ਉਹ ਸਾਰੇ ਰੋ ਸੀ, ਸਭ ਦੀ ਅੱਖਾਂ ਨਮ ਸੀ।
ਨਮ ਸੀਗੀਆਂ।
ਹਾਂਜੀ, ਉਹਨੂੰ ਕੋਈ ਅਸਰ ਨਹੀਂ ਸੀ।
ਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਕਿ ਉਹਦੇ ਕੋਲ ਕੋਈ ਕਾਰਨ ਵੀ ਨਹੀਂ, ਤੁਹਾਨੂੰ ਵੀ ਨਹੀਂ ਅੱਜ ਤੱਕ ਕਾਰਨ ਪਤਾ ਲੱਗਿਆ ਕਿ ਪੱਕਾ ਕਾਰਨ ਕੀ ਸੀ ਜਿਸ ਕਰਕੇ ਇਸ ਛੋਟੀ ਮਾਸੂਮ ਬੱਚੀ ਦੇ ਨਾਲ ਇੰਨਾ ਦਰਿੰਦਗੀ ਵਾਲਾ ਕੰਮ ਹੋਇਆ?
ਇਹ ਤਾਂ ਜਦੋਂ Dilroz ਨੂੰ ਇਹ ਕੰਮ ਕੀਤਾ ਵਾ, ਮੈਂ ਤਾਂ ਉਦੋਂ ਹੀ ਮੇਰੇ ਕੋਲ ਬੜੇ ਵੱਡੇ ਵੱਡੇ ਅਫਸਰ ਆਏ ਆ, CP ਸਾਹਿਬ ਆਏ ਆ, SSP ਆਏ ਆ, ਬੜੇ ਵੱਡੇ ਵੱਡੇ ਅਫਸਰ ਆਏ। ਮੈਂ ਸਾਰਿਆਂ ਕੋਲੇ ਬੇਨਤੀਆਂ ਕਰਦਾ ਸੀ, ਮੈਂ ਸਾਰਿਆਂ ਨੂੰ ਹਵਾਲਾਤ ਦੇ ਵਿੱਚ ਬੰਦ ਕਰ ਦਿਓ, ਮੇਰੇ ਪਿੱਛੇ ਹੱਥ ਬੰਨ੍ਹ ਦਿਓ, ਮੂੰਹ 'ਤੇ ਕੱਪੜਾ ਬੰਨ੍ਹ ਦਿਓ, ਮੈਂ ਚਾਰ ਗੱਲਾਂ ਤਾਂ ਪੁੱਛ ਲਵਾਂ ਇਹ ਤੋਂ। ਲੇਕਿਨ ਗਲਤੀ ਸਾਡੇ ਪਰਿਵਾਰ ਤੋਂ ਕਿਹੜੀ ਹੋਈ ਆ, ਤੂੰ ਕਿਹੜਾ ਐਡਾ ਬਦਲਾ ਲੈ ਕੇ ਗਈ ਆ, ਕਿਉਂ ਸਾਡੀ Dilroz ਮਾਰੀ ਆ ਤੂੰ? ਪਰ ਇਹ ਮੇਰੀ ਸੁਣਵਾਈ ਹੋਈ ਨਹੀਂ।
ਕੀ ਆਪਣੇ ਬੱਚਿਆਂ ਕਰਕੇ ਉਹਨੇ ਇਹ ਕਦਮ ਚੱਕਿਆ, ਉਸਦਾ ਇਹ ਕਹਿਣਾ?
ਉਹ ਕਹਿੰਦੇ ਮੇਰੇ ਬੱਚੇ ਉਹੀ ਚੀਜ਼ ਦੀ ਡਿਮਾਂਡ ਕਰਦੇ, ਸਾਡੇ ਘਰੇ ਕਲੇਸ਼ ਪੈਂਦਾ, ਮੈਂ ਤਾਂ Dilroz ਨੂੰ ਮਾਰਿਆ।
ਉਹਦੇ ਕਰਕੇ।
ਹਾਂ, ਬਾਕੀ ਇਹ 28 ਨਵੰਬਰ ਨੂੰ Dilroz ਨੂੰ ਮਾਰਿਆ ਇਹਨੇ। 1 ਜਨਵਰੀ ਨੂੰ ਅਕਾਲ ਤਖਤ ਸਾਹਿਬ ਦੇ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਅੰਮ੍ਰਿਤਸਰ, ਪ੍ਰਕਾਸ਼ ਕਰਾਇਆ ਸੀ। ਪਤਾ ਨਹੀਂ ਕਿਹਨੇ ਕਰਾਇਆ, ਤੁਹਾਡੇ ਵਰਗੇ, ਮੈਂ ਨਹੀਂ ਕਹਿੰਦਾ ਮੈਂ ਕਰਾਇਆ ਜੀ, ਪਤਾ ਨਹੀਂ ਕਿਹਨੇ ਕਰਾਇਆ। ਸਾਨੂੰ ਤਾਂ ਉੱਥੋਂ ਫੋਨ ਆਇਆ ਸੀ, ਅਸੀਂ ਗਏ, ਮੈਂ ਗਿਆ ਸੀ ਪਾਠ ਪ੍ਰਕਾਸ਼ ਕਰਾਉਣ। ਉੱਥੇ ਮੀਡੀਆ ਵਾਲੇ ਆ ਗਏ, ਤੁਹਾਡੇ ਪ੍ਰੈਸ ਵਾਲੇ, ਕਹਿੰਦੇ ਤੁਸੀਂ ਲੁਧਿਆਣੇ ਤੋਂ ਆ? ਮੈਂ ਹਾਂਜੀ। Dilroz ਦੇ ਦਾਦਾ ਜੀ ਆ? ਮੈਂ ਹਾਂਜੀ। ਉਹਨਾਂ ਨੇ ਹੋਰ 5-7 ਬੰਦੇ ਹੋਰ ਬੁਲਾ ਲਏ ਪ੍ਰੈਸ ਵਾਲੇ ਉੱਥੇ। ਪਹਿਲੇ ਮੈਨੂੰ ਸਵਾਲ ਕੀਤਾ ਉਹਨਾਂ ਨੇ, ਕਹਿੰਦੇ ਕੋਈ ਦੁਸ਼ਮਣੀ? ਮੈਂ ਜੀ ਮੈਂ ਸਿੱਖ ਕੌਮ ਦੇ ਵਿੱਚ ਜਨਮ ਲਿਆ ਵਾ, ਜਿੱਥੇ ਮੈਂ ਖੜ੍ਹਾ ਪੂਰੇ ਵਰਲਡ 'ਚ ਇਸ ਤੋਂ ਉੱਪਰ ਮੇਰੇ ਇੱਥੇ ਜਗ੍ਹਾ ਕੋਈ ਵੀ ਨਹੀਂ, ਕਿਉਂਕਿ ਮੈਂ ਅਕਾਲ ਤਖਤ ਸਾਹਿਬ 'ਤੇ ਖੜ੍ਹਾ ਅੰਮ੍ਰਿਤਸਰ।
ਹੂੰ
ਇੱਥੇ ਖੜ੍ਹ ਕੇ ਕਹਿੰਦਾ ਦੁਸ਼ਮਣੀ ਕੋਈ ਵੀ ਨਹੀਂ ਸੀ। ਹੋਰ ਕਿਤੇ ਮੈਂ ਬਾਹਰ ਹੁੰਦਾ ਝੂਠ ਬੋਲ ਦੂੰ, ਪਰ ਅਕਾਲ ਤਖਤ ਸਾਹਿਬ ਦੇ ਨਾਲ ਮੈਂ ਬਿਲਕੁਲ ਨਹੀਂ, ਜ਼ਿੰਦਗੀ ਸੋਚ ਵੀ ਨਹੀਂ ਸਕਦਾ।
ਹੂੰ
ਉੱਥੇ ਖੜ੍ਹ ਕੇ ਕਹਿੰਦਾ ਇਹ ਦੁਸ਼ਮਣੀ ਕੋਈ ਨਹੀਂ, ਬਦਲਾ ਪਤਾ ਨਹੀਂ ਕਾਹਦਾ ਲੈ ਗਏ। Dilroz ਨੂੰ ਤਾਂ ਸਾਰੀ ਉਮਰ ਰੋਣੇ ਰੋਣਾ, ਦੁੱਖ ਇਸ ਚੀਜ਼ ਦਾ ਵੀ ਦੁਸ਼ਮਣੀ ਕੋਈ ਨਹੀਂ, ਬਦਲਾ ਪਤਾ ਨਹੀਂ ਕਾਹਦਾ ਲੈ ਗਏ।
ਹੂੰ
ਨਾ ਹੀ ਮੈਨੂੰ ਹਜੇ ਤੱਕ ਪਤਾ ਲੱਗਿਆ।
ਹੂੰ ਤੇ ਜੋ ਨੀਲਮ ਹੈ ਦੋਸ਼ੀ, ਉਸਦੇ ਪਰਿਵਾਰ ਨਾਲ ਗੱਲਬਾਤ ਹੋਈ, ਉਹਨਾਂ ਨੇ ਆ ਕੇ ਕੀਤੀ ਕਿ ਉਸਦੇ ਪਰਿਵਾਰ ਵਾਲੇ ਉਸਨੂੰ ਸਪੋਰਟ ਕਰ ਰਹੇ ਆ ਨੀਲਮ ਨੂੰ ਕਿ ਨਹੀਂ ਕਰ ਰਹੇ?
ਉਹਦਾ ਡੈਡੀ ਆਉਂਦਾ ਸੀ ਹਰਬੰਸ ਲਾਲ, ਉਹ ਦੁਸਹਿਰੇ ਵਾਲੇ ਦਿਨ ਐਕਸੀਡੈਂਟ ਹੋ ਕੇ ਮਰ ਗਿਆ।
ਹੂੰ
ਐਕਟਿਵਾ 'ਤੇ ਜਾਂਦਾ ਸੀ, ਪਤਾ ਨਹੀਂ ਕਿੱਥੇ ਰਾਤ ਨੂੰ ਮੋਟਰਸਾਈਕਲ ਵਿੱਚ ਵੱਜਿਆ, ਉਹ ਉੱਥੇ ਡਿੱਗ ਕੇ ਉੱਥੇ ਨਾਲ ਹੀ ਡੈਥ ਹੋ ਗਈ, ਸਿਰ ਫਟਿਆ ਉਹਦਾ, ਉੱਥੇ ਮਰ ਗਿਆ ਉਹ।
ਹੂੰ
ਜਿਹੜੀਆਂ ਕਰਨੀਆਂ ਭਰਨੀਆਂ ਇੱਥੇ ਹੀ ਆ।
ਹੂੰ
ਜਿਹਨੂੰ ਕੰਜਕ ਪੂਜਦੇ ਹੁੰਦੇ ਸੀ, ਚਿੰਤਪੁਰਨੀ ਮਾਤਾ ਕਹਿੰਦੇ ਸੀ Dilroz ਨੂੰ, ਅੰਦਰੋਂ ਫੁੱਲਾਂ ਦੀ ਵਰਖਾ ਕਰਦੇ ਲੈ ਕੇ ਜਾਂਦੇ ਸੀ। ਜਦੋਂ ਕੰਜਕ ਨਾਲ ਇਹ ਕੰਮ ਕੀਤਾ, ਕੰਜਕ ਤਾਂ ਫਿਰ ਆਪਦੇ ਬਦਲੇ ਲਊਗੀ ਲਊਗੀ।
ਹੂੰ ਤੇ ਉਹਨਾਂ ਦੇ ਬੱਚੇ ਤੁਹਾਨੂੰ ਪਤਾ ਕੌਣ ਸਾਂਭ ਰਿਹਾ ਫਿਰ ਇਹ ਨੀਲਮ ਦੇ ਬੱਚੇ?
ਉਹਦਾ ਵੱਡਾ ਮੁੰਡਾ ਨਾਂ ਰਾਹੁਲ ਹੈ ਜੀ, ਉਹ ਇਹ ਤੋਂ ਵੱਡਾ ਸੀ ਜੀ, ਅਗਮਪ੍ਰੀਤ ਤੋਂ ਵੱਡਾ ਸੀ।
ਹੂੰ ਹੂੰ
ਛੋਟਾ ਇਹ ਤੋਂ 6 ਮਹੀਨੇ ਦਾ ਫਰਕ ਹੈ, ਜਾਂ ਵੱਡਾ ਜਾਂ ਛੋਟਾ, ਇਕੱਠੇ ਹੀ ਖੇਡਦੇ ਰਹੇ ਇੱਥੇ, ਕੋਈ ਸਾਡੀ ਗੱਲਬਾਤ ਨਹੀਂ।
ਜੀ ਜੀ
ਦੀਵਾਲੀ ਨੂੰ ਵੀ ਪਟਾਕੇ ਇਕੱਠੇ ਨੇ ਚਲਾਇਆ ਰਾਹੁਲ ਦੇ ਦਵਾਂਚੂ ਅਤੇ ਅਗਮਪ੍ਰੀਤ, ਕੋਈ ਗੱਲਬਾਤ ਵੀ ਨਹੀਂ।
ਜੀ ਜੀ ਜੀ
ਹੁਣ ਪਤਾ ਨਹੀਂ ਕਿੱਥੇ ਰਹਿ ਰਿਹਾ, ਨਾ ਹੀ ਆਪਾਂ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਨਾ ਹੀ ਮੈਂ ਪਤਾ ਕਰਨਾ ਉਹਨਾਂ ਦਾ।
ਨਾ ਤੁਹਾਨੂੰ ਇਹ ਖਬਰ ਪਹੁੰਚੀ ਆ ਹਨਾ ਕਿ ਉਹ ਬੱਚਿਆਂ ਨੂੰ ਕੌਣ ਸਾਂਭ ਰਿਹਾ, ਪਰ ਹੁਣ ਉਹਦਾ ਇਕੱਲਾ ਭਰਾ ਹੈ ਨੀਲਮ ਦਾ ਇਸ ਸਮੇਂ ਸਿਰਫ।
ਮੈਂ ਉਸ ਪਰਿਵਾਰ ਦਾ ਨਾ ਹੀ ਪਤਾ ਕਰਨਾ, ਨਾ ਹੀ ਮੈਂ ਪਤਾ ਕਰਕੇ ਹੱਕ 'ਚ ਹੈਗਾ।
ਹੂੰ ਜੀ।
ਮੈਂ ਤਾਂ ਨਾਂ ਵੀ ਲੈਣਾ ਔਖਾ ਲੱਗਦਾ ਉਸ ਪਰਿਵਾਰ ਦਾ।
ਪਰ ਜਦੋਂ ਇਹ ਜੋ ਹੋਇਆ ਹਨਾ, ਜਦੋਂ Dilroz ਦੀ ਮੌਤ ਹੋਈ, ਉਸ ਟਾਈਮ ਤੁਹਾਨੂੰ ਕਿਵੇਂ ਪਤਾ ਲੱਗਿਆ? ਕਿਉਂਕਿ ਹੁੰਦਾ ਨਾ ਕਿ ਕੋਈ ਬੱਚਾ ਘਰੋਂ ਜਾਂਦਾ ਤਾਂ ਕਹਿ ਦਿੰਦੇ ਆ ਕਿ ਬੱਚਾ ਖੇਡਣ ਗਿਆ ਹੋਊਗਾ, ਪਰ ਉਸ ਸਮੇਂ ਕਦੇ ਸੋਚਿਆ ਸੀਗਾ ਕਿ Dilroz ਦੇ ਨਾਲ ਅਜਿਹਾ ਕੁਝ ਹੋਇਆ ਹੋਊਗਾ?
ਨਹੀਂ ਬੇਟੇ, ਸਾਡੇ ਤੋਂ ਦਿਮਾਗ 'ਚ ਵੀ ਨਹੀਂ ਸੀ। ਜਦੋਂ ਆਂਢੀਆਂ ਗੁਆਂਢੀਆਂ ਨੇ ਕਿਹਾ ਵੀ ਆ ਨੀਲਮ ਲੈ ਕੇ ਗਈ ਆ, ਉਦੋਂ ਵੀ ਸਾਡੇ ਕੋਈ ਦਿਮਾਗ 'ਚ ਨਹੀਂ ਸੀ ਗੱਲ।
ਉਦੋਂ ਵੀ ਮਤਲਬ ਤੁਹਾਡੇ ਮਨ ਦੇ ਵਿੱਚ ਆਇਆ ਨਹੀਂ ਕਿ ਇਹੋ ਜਿਹਾ ਕੁਝ ਕਰ ਸਕਦੀ ਹੈ ਉਹ?
ਨਹੀਂ ਜੀ ਨਹੀਂ, ਇਹ ਤਾਂ ਜਦੋਂ ਸਾਨੂੰ ਪਤਾ ਲੱਗਿਆ ਲਈ Dilroz ਨੂੰ ਮਾਰਤਾ, ਮੂੰਹ ਦੇ ਵਿੱਚ ਰੇਤਾ ਭਰ ਕੇ, ਉਦੋਂ ਬਾਅਦ ਚੁੰਗਲਾਂ ਮਾਰੀਆਂ, ਫਿਰ ਵੀ ਦੇਖਿਆ ਮਰੀ ਨਹੀਂ, ਫਿਰ ਲੱਤਾਂ ਉੱਪਰ ਸਿਰ ਥੱਲੇ ਕਰਕੇ ਜ਼ਮੀਨ ਦੇ ਵਿੱਚ ਦੱਬੀ, ਉੱਤੋਂ ਬੱਚਾ ਸਿਰ ਤਾਂ ਚੱਕਦਾ, ਘਬਰਾਹਟ ਹੁੰਦੀ ਬੱਚੇ ਨੂੰ, ਉੱਤੋਂ ਸਿਰ ਚਿੱਟਾਂ ਮਾਰ ਰਹੀ ਆ ਉਹ।
ਹੂੰ ਹੂੰ
ਫਿਰ ਦੇਖਿਆ ਮਰੀ ਨਹੀਂ, ਫਿਰ ਜਿਉਂਦੇ ਨੇ ਰੇਤੇ ਉੱਤੋਂ ਦੱਬ ਕੇ ਆ ਗਈ।
ਤੇ ਕਦੋਂ ਪਤਾ ਲੱਗਿਆ ਕਿ Dilroz ਨਹੀਂ ਮਿਲ ਰਹੀ? ਕਿੰਨੇ ਸਮੇਂ ਬਾਅਦ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਨੀਲਮ ਨੇ ਇਹ ਕੰਮ ਕੀਤਾ ਹੈ?
ਇਹ ਤਾਂ ਬੇਟੇ ਪੁਲਿਸ ਵਾਲਿਆਂ ਨੇ ਪਤਾ ਕੀਤਾ ਸਾਰਾ ਕੁਛ। ਇਹ ਪੁਲਿਸ ਵਾਲਿਆਂ ਨੇ CCTV ਕੈਮਰੇ ਚੈੱਕ ਚੁੱਕ ਕਰਕੇ ਉਹਨਾਂ ਨੇ ਪਤਾ ਕੀਤਾ, ਸਾਨੂੰ ਤਾਂ ਬਹੁਤ ਚਿਰ ਬਾਅਦ 'ਚ ਪਤਾ ਲੱਗਿਆ ਸੀ।
ਉਹਨਾਂ ਟਾਈਮ ਤੁਹਾਨੂੰ ਨਹੀਂ ਪਤਾ ਸੀ ਕਿ Dilroz ਨਾਲ ਇਹੋ ਜਿਹਾ ਕੁਝ ਹੋਇਆ ਹੋਣਾ ਹੈ?
ਨਹੀਂ ਨਹੀਂ, ਉਹਨਾਂ ਚਿਰ ਸਾਨੂੰ ਕੁਛ ਵੀ ਨਹੀਂ ਸੀ ਪਤਾ। ਪੁਲਿਸ ਵਾਲਿਆਂ ਨੇ ਸਾਰੀ ਆਪਦੀ ਕਾਰਵਾਈ ਕੀਤੀ ਆ ਸਾਰਾ ਕੁਛ, ਫਿਰ ਡੈੱਡ ਬੋਡੀ DMC ਪਹੁੰਚੀ ਆ, ਉਦੋਂ ਬਾਅਦ 'ਚ ਉੱਥੇ ਕਿਤੇ ਪਤਾ ਲੱਗਿਆ, ਆਪਾਂ ਨੂੰ ਪਹਿਲਾਂ ਕੁਝ ਨਹੀਂ ਸੀ ਪਤਾ, ਇਹ ਪੁਲਿਸ ਵਾਲਿਆਂ ਨੂੰ ਸਾਰੀ ਗੱਲਾਂ ਦਾ ਪਤਾ ਸੀ।
ਜੀ, ਤਾਂ Dilroz ਦਾ ਜੋ ਭਰਾ ਹੈ ਉਹ ਵੀ ਮੌਜੂਦ ਹੈ। ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਕਿ ਕੱਲ੍ਹ ਜੋ ਇਨਸਾਫ ਮਿਲਿਆ, ਫਾਂਸੀ ਦੀ ਸਜ਼ਾ ਹੋਈ ਹੈ ਦੋਸ਼ੀ ਨੂੰ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ? Dilroz ਦੀ ਯਾਦ ਵੀ ਆਉਂਦੀ ਹੈ ਤੇ ਅੱਜ ਜੋ ਹੋਇਆ ਇਤਿਹਾਸਿਕ ਫੈਸਲਾ, ਉਹਦੇ ਬਾਰੇ ਕੀ ਕਹਿੰਦੇ ਹੋ?
ਮੈਨੂੰ ਬਹੁਤ ਖੁਸ਼ੀ ਹੋਈ ਆ, ਉਹਨੂੰ ਫਾਂਸੀ ਹੋਈ ਆ।
Dilroz ਦੀ ਹਮੇਸ਼ਾ ਯਾਦ ਆਉਂਦੀ ਹੈ, ਅੱਜ ਵੀ ਬਾਹਰ ਖੇਡਦੇ ਹੋ ਯਾਦ ਆਉਂਦੀ ਹੈ?
ਹਾਂਜੀ।
ਅੱਛਾ, ਉਹ ਦਰਸ਼ਕਾਂ ਨੂੰ ਜ਼ਰੂਰ ਦੱਸੋ Dilroz ਕਿੱਦਾਂ ਦੀ ਸੀਗੀ?
ਬਹੁਤ ਵਧੀਆ ਸੀ।
ਲੜਦੇ ਨਹੀਂ ਸੀ ਤੁਸੀਂ ਦੋਨੋਂ?
ਹਾਂਜੀ।
ਲੜਦੇ ਸੀਗੇ?
ਹਾਂਜੀ।
ਤੇ ਅੱਜ ਉਹ ਲੜਾਈ, ਉਹ ਪਿਆਰ, ਸਾਰਾ ਕੁਝ ਚੇਤੇ ਆਉਂਦਾ ਹੋਊ?
ਹਾਂਜੀ।
ਕੁਝ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਜੋ ਵੀ ਇਤਿਹਾਸਿਕ ਫੈਸਲਾ ਹੋਇਆ?
ਬਹੁਤ ਵਧੀਆ ਹੋਇਆ।
ਬਹੁਤ ਵਧੀਆ ਹੋਇਆ।
ਹਾਂਜੀ।
ਇਹਨੇ ਕੀ ਕਿਹਾ ਸੀਗਾ ਜਦੋਂ ਇਹਨੂੰ ਦੱਸਿਆ ਗਿਆ ਕਿ Dilroz ਨਾਲ ਇਹੋ ਜਿਹਾ ਕੁਝ ਹੋਇਆ ਹੈ? ਇਹਨੇ ਕਿਵੇਂ ਆਪਣੇ ਆਪ ਨੂੰ ਸਾਂਭਿਆ, ਤੁਸੀਂ ਕਿਵੇਂ ਸਾਂਭਿਆ ਬੱਚੇ ਨੂੰ?
ਬੇਟੇ ਮੈਂ ਤਾਂ ਆਪਦੇ ਆਪ 'ਚ ਨਹੀਂ ਸਾਂਭਿਆ ਜਾਂਦਾ ਮੈਨੂੰ, ਇਹ ਤਾਂ ਪਤਾ ਹੀ ਨਹੀਂ ਬੇਟੇ ਮੈਨੂੰ ਕਿੱਥੇ ਸੀ, ਮੇਰੇ ਭੈਣ ਭਰਾਵਾਂ ਨੇ ਸਾਂਭਿਆ ਸਾਰਾ। ਮੈਨੂੰ ਉਹਦੇ ਘਰ ਬਾਰੇ ਕੁਛ ਨਹੀਂ ਸੀ ਪਤਾ, ਪੋਜੀਸ਼ਨ ਹੀ ਇਸ ਹਿਸਾਬ ਦੀ ਸੀ।
ਜੀ।
ਜੱਜ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਪਹਿਲਾਂ ਤਾਂ ਪਰਮਾਤਮਾ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਿਰਪਾ ਰੂਪੀ ਸਿਰ 'ਤੇ ਜੱਜ ਸਾਹਿਬ ਦੇ ਸਿਰ 'ਤੇ ਹੱਥ ਰੱਖ ਕੇ ਐਡਾ ਇਤਿਹਾਸਕ ਫੈਸਲਾ ਸੁਣਾਇਆ।
ਹੂੰ
ਇਹ ਜੱਜ ਤਾਂ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ। ਮੈਂ ਇਹ ਬੇਨਤੀ ਕਰਦਾ, ਮੈਨੂੰ ਨਹੀਂ ਪਤਾ ਇਹਨਾਂ ਦੇ ਉੱਪਰ ਕੌਣ ਆਈ, ਜਿਹੜੇ ਵੀ ਹੈਗੇ ਆ ਇਹਨਾਂ ਦੇ ਉੱਪਰ ਅਫਸਰ, ਕੋਈ ਇਹਦੋਂ ਉੱਪਰ ਅਫਸਰ ਆ, ਉਹਨਾਂ ਦੇ ਮੂਹਰੇ ਹੱਥ ਜੋੜ ਕੇ ਕਹਿਣਾ, ਜਿਹੜੀਆਂ ਫਾਈਲਾਂ ਕਈ ਕਈ ਸਾਲਾਂ ਦੀਆਂ ਪਈਆਂ ਵਾ, ਇਹ ਜੱਜ ਸਾਹਿਬ ਲੱਗਣਗੇ, ਮੇਰੇ ਨਾਲ ਸਾਲ 2 ਸਾਲਾਂ ਦੇ ਵਿੱਚ ਸਾਰੇ ਫੈਸਲੇ ਕਲੀਅਰ ਕਰ ਦੇਣਗੇ ਔਰ ਫੈਸਲਾ ਵੀ ਠੋਕ ਕੇ ਸੁਣਾਉਂਦੇ ਆ ਜੀ।
ਹੂੰ ਹੂੰ ਹੂੰ
ਮੇਰੇ ਉਹ ਵਕੀਲ ਸਾਹਿਬ ਪਰਉਪਕਾਰ ਘੁੰਮਣ, ਜਿਨ੍ਹਾਂ ਦਾ ਜ਼ਿੰਦਗੀ 'ਚ ਦੇਣ ਨਹੀਂ ਦੇ ਸਕਦਾ, ਮੇਰੇ ਬੀੜੀ ਗੁਪਤਾ ਜੀ ਜਿਹੜੇ ਸਰਕਾਰੀ ਵਕੀਲ ਸੀ, ਅਤੇ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਸੀਗੇ, ਉਹਨਾਂ ਦਾ ਨਾਮ ਸੀ ਗੁਰਬਖਸ਼ੀਤ ਸਿੰਘ, ਜਿਨ੍ਹਾਂ ਨੇ ਪਰਚਾ ਕੱਟਿਆ।
ਹੂੰ ਜੀ। ਜੀ।
ਪੂਰੇ ਸੂਝਵਾਨ ਉਹ ਸੀ ਜੀ, ਉਹਨਾਂ ਨੇ ਪਰਚਾ ਕੱਟਿਆ, ਉਹਨਾਂ ਦੀ ਬਦੌਲਤ ਅੱਜ ਫਾਂਸੀ ਹੋਈ ਹੈ।
ਹੂੰ।
ਪੁਲਿਸ ਵਾਲੇ ਮੁਲਾਜ਼ਮ ਅਤੇ ਵਕੀਲ ਭਾਈਚਾਰਾ ਅਤੇ ਜੱਜ ਸਾਹਿਬ, ਇਹਨਾਂ ਦੇ ਸਾਰਿਆਂ ਦੇ ਕਿਰਪਾ ਰੂਪੀ ਹੱਥ ਰੱਖਿਆ ਸਿਰ 'ਤੇ ਪਰਮਾਤਮਾ ਨੇ, ਤਾਂ ਐਡਾ ਫੈਸਲਾ ਹੋਇਆ।
ਜੀ। ਹੂੰ।
ਮੈਂ ਇਹਨਾਂ ਦਾ ਜ਼ਿੰਦਗੀ 'ਚ ਦੇਣ ਨਹੀਂ ਦੇ ਸਕਦਾ।
ਹੂੰ। ਤੇ ਅੱਜ ਜੋ ਤੁਸੀਂ ਬਾਹਰ ਜਾਂਦੇ ਹੋ, ਜਿਹੜੇ ਵੀ ਲੋਕ ਸੀਗੇ ਆਸ-ਪਾਸ ਦੇ, ਉਹਨਾਂ ਨੂੰ ਵੀ ਵਿਸ਼ਵਾਸ ਹੋਇਆ ਕਿ ਇਹੋ ਜਿਹਾ ਕੁਝ ਹੋ ਸਕਦਾ ਸੀਗਾ Dilroz ਦੇ ਨਾਲ ਜਾਂ ਨੀਲਮ ਨੇ ਕੀਤਾ ਇਹ ਕੁਝ?
ਇਹ ਤਾਂ ਇੰਡੀਆ ਤਾਂ ਡਰੂਗਾ ਡਰੂਗਾ, ਹੁਣ ਬੇਟੇ ਹੁਣ ਬਾਹਰ ਵੀ ਡਰਨਗੇ। ਨਹੀਂ ਜੇ ਇੰਡੀਆ 'ਚ ਇਹੋ ਜਿਹੀ ਸਜ਼ਾ ਸੁਣਾ ਸਕਦੇ ਤਾਂ ਬਾਹਰ ਤਾਂ ਸਜ਼ਾ ਸੁਣਾਉਣੀ ਬਹੁਤ ਸੌਖੀ ਆ।
ਹੂੰ।
ਇਹ ਫੋਰਨ ਵਾਲੇ ਵੀ ਡਰਨਗੇ, ਹੁਣ ਇੰਡੀਆ ਵਾਲੇ ਤਾਂ ਡਰਨਗੇ ਡਰਨਗੇ।
ਹੂੰ।
ਇਹ ਬਹੁਤ ਮਿਸਾਲ ਜ਼ਰੂਰੀ ਸੀ।
ਜੀ ਜੀ ਜੀ।
ਕਿਸੇ ਬੰਦੇ ਦੇ ਹੋਰ ਕਿਸੇ ਬੱਚੇ ਦੇ ਮਨ 'ਚ ਕੋਈ ਪ੍ਰਤੀ ਗਿਲਾ ਸ਼ਿਕਵਾ ਹੈਗਾ, ਉਹ ਸੋਚੂਗਾ 50 ਵਾਰੀ, ਲੈ ਯਾਰ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾਤੀ ਤਾਂ ਜੇ ਕੋਈ ਮੈਂ ਉਨੀ ਕੀ ਗੱਲ ਕਰੂੰਗਾ ਤਾਂ ਮੈਨੂੰ ਤਾਂ ਸਜ਼ਾ ਪਹਿਲੇ ਨੰਬਰ 'ਤੇ ਆ। ਇਹ ਜ਼ਰੂਰੀ ਸੀ ਇਹ ਮਿਸਾਲ।
ਜੀ ਜੀ ਜੀ।
ਇਹ ਤਾਂ ਹੁਣ ਮੈਂ ਪ੍ਰਸ਼ਾਸਨ ਦੇ ਅੱਗੇ ਬੇਨਤੀਆਂ ਕਰਦਾ ਵੀ ਇਹ ਜਲਦੀ ਤੋਂ ਜਲਦੀ ਫਾਂਸੀ ਵਾਲੇ ਰਸਤੇ 'ਤੇ ਲਟਕਾਈ ਜਾਵੇ ਤਾਂ ਕਿ ਹੋਰ ਵੀ ਮਿਸਾਲ ਬਣੇ। ਇਹ
ਜੀ ਜੀ ਜੀ। ਤੇ ਮੈਂ ਪੁੱਛਣਾ ਚਾਹੂੰਗੀ, ਦੋਨੋਂ ਬੱਚੇ ਤੁਹਾਡੇ Dilroz ਤੇ ਦੋਨੋਂ ਨੀਲਮ ਦੇ ਘਰੇ ਜਾਂਦੇ ਸੀਗੇ, ਵਧੀਆ ਸੀਗਾ ਤੁਹਾਡੇ ਨਾਲ ਪਿਆਰ ਉਹਦਾ ਪਰਿਵਾਰ ਨਾਲ?
ਨਹੀਂ ਕੋਈ ਪਿਆਰ ਸੀਗਾ ਬਿਲਕੁਲ ਨਾਲ ਦਾ ਘਰ ਸੀ, ਇਹੋ ਜਿਹੀ ਗੱਲਬਾਤ ਹੀ ਕੋਈ ਨਹੀਂ।
ਹੂੰ।
ਇਹ 6 ਮਹੀਨਿਆਂ ਦੀ ਉਦੋਂ ਦੀ ਕੰਜਕਾਂ ਕਰਦੀ ਸੀ, ਇਹ ਅੰਦਰੋਂ ਫੁੱਲਾਂ ਦੀ ਵਰਖਾ ਕਰਦੀ ਲੈ ਕੇ ਜਾਂਦੇ ਹੁੰਦੇ ਸੀ।
ਹੂੰ। ਹੂੰ।
ਕੋਈ ਇਹ ਚੱਕਰ ਹੀ ਨਹੀਂ ਸੀ। ਅਸੀਂ ਆਪ ਭੇਜਦੇ, ਸਵੇਰੇ ਕਹਿਣਾ ਤਿਆਰ ਕਰ ਦਿਓ Dilroz ਨੂੰ, ਮੈਂ ਲੈ ਕੇ ਜਾਣਾ। ਅਸੀਂ ਕਿਹਾ ਤਿਆਰ ਹੈ ਜੀ, ਕੋਈ ਗੱਲ ਨਹੀਂ। ਸਾਨੂੰ ਪਤਾ ਹੁੰਦਾ ਵੀ ਕੰਜਕਾਂ ਚੱਲ ਲੈ ਕੇ ਜਾਣੀ ਆ ਉਹਨੇ, ਫੁੱਲਾਂ ਦੀ ਵਰਖਾ ਕਰਦੀ ਲੈ ਕੇ ਜਾਂਦੀ ਸੀ।
ਹੂੰ। ਹੂੰ।
ਪਰ ਸਾਨੂੰ ਇੰਨਾ ਨਹੀਂ ਸੀ ਪਤਾ ਵੀ ਇਹਨਾਂ ਦੇ ਮਨ 'ਚ ਪਾਪ ਐਡਾ ਵਾ।
ਹੂੰ। ਮਤਲਬ ਪਿਆਰ ਹੈ ਪੂਰਾ ਸੀਗਾ। ਹੁਣ ਤਾਂ ਫਿਰ ਇਸ ਹਿਸਾਬ ਨਾਲ ਜੋ ਹੋਇਆ ਹੈ ਇਸ ਸਮੇਂ, ਮਤਲਬ ਲੁਧਿਆਣੇ ਦੇ ਵਿੱਚ ਜੋ ਹੋਇਆ ਸੀਗਾ, ਉਸ ਦੇ ਨਾਲ ਇਹ ਤਾਂ ਤੈਅ ਹੋ ਗਿਆ ਕਿ ਆਪਾਂ ਕਿਸੇ 'ਤੇ ਵਿਸ਼ਵਾਸ ਵੀ ਨਹੀਂ ਕਰ ਸਕਦੇ ਕਿ ਜੋ ਇੰਨਾ ਪਿਆਰ, ਫੁੱਲਾਂ ਦੀ ਵਰਖਾ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਇਸ ਨਾਲ ਤਾਂ ਕਿਸੇ 'ਤੇ ਵੀ ਨਹੀਂ ਵਿਸ਼ਵਾਸ ਕਰ ਸਕਦੇ।
ਨਹੀਂ, ਵਿਸ਼ਵਾਸ ਤੋਂ ਬਗੈਰ ਜ਼ਿੰਦਗੀ ਨਹੀਂ ਚੱਲ ਸਕਦੀ।
ਹੂੰ।
ਵਿਸ਼ਵਾਸ ਕਰਨਾ ਵੀ ਜ਼ਰੂਰੀ ਆ, ਕਿਉਂ ਵਿਸ਼ਵਾਸ ਤੋਂ ਬਗੈਰ ਆਪਾਂ ਜੀ ਨਹੀਂ ਸਕਦੇ।
ਜੀ। ਹੂੰ।
ਹਰ ਇੱਕ ਬੰਦੇ 'ਤੇ ਵਿਸ਼ਵਾਸ ਕਰਨਾ ਪੈਣਾ, ਪਰ ਬੱਚੇ ਦੇ ਮਾਮਲੇ 'ਚ ਕਿਸੇ 'ਤੇ ਯਕੀਨ ਨਾ ਕਰੋ।
ਹੂੰ।
ਬੱਚੇ ਦੇ ਮਾਮਲੇ 'ਤੇ ਕੋਈ ਜਿੰਨਾ ਮਰਜ਼ੀ ਆਪਣਾ, ਬੱਚੇ ਦੇ ਮਾਮਲੇ 'ਚ ਕਦੇ ਕਿਸੇ 'ਤੇ ਯਕੀਨ ਨਾ ਕਰੋ। ਬਾਕੀ ਆਪਾਂ ਨੂੰ ਯਕੀਨ ਕਰਨਾ ਪੈਣਾ, ਕਿਉਂ ਬਹੁਤ ਰਿਸ਼ਤੇਦਾਰੀਆਂ, ਬਹੁਤ ਭਾਈਚਾਰਾ ਆਪਣਾ ਪਿੰਡ ਦੇ, ਸ਼ਹਿਰ ਦੇ, ਹਰ ਇੱਕ ਬੰਦੇ 'ਤੇ ਯਕੀਨ ਕਰਨਾ ਪੈਣਾ। ਬੱਚੇ ਦੇ ਮਾਮਲੇ 'ਚ ਮੈਂ ਹੱਥ ਜੋੜ ਕੇ ਕਹਿੰਦਾ, ਕਦੇ ਕਿਸੇ 'ਤੇ ਯਕੀਨ ਨਾ ਕਰੋ, ਕੋਈ ਰਿਸ਼ਤੇਦਾਰ ਨਹੀਂ, ਕੋਈ ਗੁਆਂਢੀ ਗੁਆਂਢੀ, ਆਂਢੀ ਗੁਆਂਢੀ ਕੋਈ ਨਹੀਂ ਜੀ।
ਹੂੰ।
ਬੱਚੇ ਦੇ ਮਾਮਲੇ 'ਚ ਕਦੇ ਨਹੀਂ ਯਕੀਨ ਕਰਨਾ।
ਕੰਪਰੋਮਾਈਜ਼ ਬਿਲਕੁਲ ਨਹੀਂ ਕਰਨਾ ਹੈ ਨਾ ਬੱਚੇ।
ਨਹੀਂ ਜੀ, ਬੱਚੇ ਦੇ ਮਾਮਲੇ 'ਚ ਨਹੀਂ ਬਿਲਕੁਲ ਵੀ।
ਜੀ। ਤੇ ਜਦੋਂ ਤੁਹਾਨੂੰ ਗੁਆਂਢੀਆਂ ਨੇ ਕਿਹਾ ਕਿ ਨੀਲਮ ਲੈ ਕੇ ਗਈ ਆ, ਉਦੋਂ ਤੁਸੀਂ ਉਹਨੂੰ ਜਾ ਕੇ ਪੁੱਛਿਆ ਸੀਗਾ? ਤੁਸੀਂ ਆਪ ਹੀ ਪੁੱਛਿਆ ਸੀ ਕਿ ਪੁਲਿਸ ਵਾਲਿਆਂ ਨੇ ਅੱਗੇ ਜੋ ਵੀ ਕਾਰਵਾਈ ਕੀਤੀ ਸੀ ਉਹਨਾਂ ਨੇ ਕੀਤੀ ਸੀ ਨੀਲਮ ਤੋਂ, ਕਿ ਕਿੱਥੇ ਲੈ ਕੇ ਗਈ ਆ ਤੂੰ Dilroz ਨੂੰ ਵਗੈਰਾ?
ਉਹਨੂੰ ਫੋਨ ਕੀਤਾ ਸੀ, ਲੈ ਨੀਲਮ ਦਾ, ਨੀਲਮ ਇਹਨੂੰ Dilroz ਦਾ ਸੌਣ ਦਾ ਟਾਈਮ ਹੋ ਗਿਆ, ਲੈ ਪਿੱਛੇ ਨਾ ਬਿਠਾਈ, ਨਾ ਸੌਂ ਨਾ ਜਾਵੇ।
ਅੱਛਾ। ਹਾਂ। ਹੂੰ।
ਕਹਿੰਦੀ ਮੈਂ ਤਾਂ ਲੈ ਕੇ ਨਹੀਂ ਗਈ, ਮੁੱਕਰ ਗਈ ਸੀ।
ਅੱਛਾ, ਮੁੱਕਰ ਗਈ ਗੱਲ ਤੋਂ। ਹੂੰ। ਉਸ ਤੋਂ ਬਾਅਦ ਸ਼ੱਕ ਹੋਇਆ ਕਿਉਂਕਿ ਸੀਸੀਟੀਵੀ ਦੇ ਵਿੱਚ ਤਾਂ ਆ ਗਿਆ ਸੀਗਾ ਲੈ ਕੇ ਜਾ ਰਹੀ ਹੈ ਉਹ।
ਪੁਲਿਸ ਮੁਲਾਜ਼ਮਾਂ ਨੇ ਸਾਰਾ ਕੁਝ ਕੀਤਾ ਕਾਰਵਾਈ, ਉਹਨਾਂ ਨੇ ਬੱਚੀ ਕੱਢੀ ਆ, ਉਹਨਾਂ ਨੇ DMC ਪਹੁੰਚਾਈ ਆ। ਸਾਨੂੰ ਤਾਂ DMC ਤੋਂ ਕਾਫੀ ਦੇਰ ਬਾਅਦ 'ਚ ਫੋਨ ਆਇਆ ਸੀ।
ਜੀ। ਤੇ ਕੱਲ ਤਸਵੀਰ ਵੀ ਸਾਹਮਣੇ ਆਈ ਸੀ ਜਿੱਥੇ Dilroz ਨੂੰ ਦਫਨਾਇਆ ਗਿਆ ਸੀ, ਤੁਸੀਂ ਉਸ ਜਗ੍ਹਾ 'ਤੇ ਵੀ ਗਏ ਸੀਗੇ। ਉਦੋਂ ਕਿਵੇਂ ਆਪਣੇ ਆਪ ਨੂੰ ਸਾਂਭਿਆ ਤੁਸੀਂ? ਕਿਉਂਕਿ ਉਸ ਜਗ੍ਹਾ 'ਤੇ ਜਾਣਾ ਜਿੱਥੇ ਇੱਕ 2.5 ਸਾਲ ਮਾਸੂਮ ਬੱਚੀ ਨੂੰ ਦਫਨਾਇਆ ਗਿਆ, ਰੇਤਾ ਮੂੰਹ ਦੇ ਵਿੱਚ ਪਾਈ ਗਈ, ਉੱਥੇ ਗਏ ਸੀਗੇ ਤੁਸੀਂ?
ਮੈਂ ਇੱਕ ਵਾਰੀ ਪਹਿਲਾਂ ਗਿਆ ਜਾਂ ਇੱਕ ਵਾਰੀ ਕੱਲ੍ਹ ਜਾ ਕੇ ਆਇਆ। ਉਹ ਜਗ੍ਹਾ 'ਤੇ ਜਾਣ ਨਾਲ ਨਾ ਇੱਕ ਮਹੀਨਾ ਸੈੱਟ ਹੀ ਨਹੀਂ ਰਹਿੰਦਾ ਕੰਮ ਤਾਂ ਮੇਰਾ। ਤਾਂ ਪਹਿਲਾਂ ਗਿਆ ਸੀ ਮੈਂ, ਜਗ੍ਹਾ ਦੇਖਣ ਗਿਆ ਸੀ, Dilroz ਦਾ ਘਰ ਜਿਹੜਾ ਉਹਨੇ ਬਣਾਤਾ ਪਾਪਨ ਡੈਨ ਨੇ, ਉੱਥੇ ਗਿਆ ਸੀ। ਕੱਲ੍ਹ ਮੈਂ ਇਸ ਬੇਸ 'ਤੇ ਗਿਆ ਸੀ, ਮੈਂ Dilroz, ਮੈਂ ਪੁੱਤ ਤੇਰੀ ਮੈਂ ਉਂਗਲ ਫੜ ਕੇ ਹੁਣ ਮੈਂ ਤੈਨੂੰ ਘਰੇ ਲੈ ਕੇ ਚੱਲਿਆ, ਤੂੰ ਆ ਜਾ ਪੁੱਤ, ਤੈਨੂੰ ਬਹੁਤ ਚਿਰ ਹੋ ਗਿਆ ਇੱਥੇ ਰਹਿੰਦੇ ਨੂੰ, 2 ਸਾਲ 4 ਮਹੀਨੇ ਦੇ 20 ਦਿਨ ਹੋ ਗਏ ਤੈਨੂੰ ਇੱਥੇ ਰਹਿੰਦੀ ਨੂੰ। ਹੁਣ ਮੈਂ ਕੱਲ੍ਹ ਉਹਦੀ ਉਂਗਲ ਫੜ ਕੇ ਘਰੇ ਲੈਣ ਗਿਆ ਸੀ ਉਹਨੂੰ, ਨਹੀਂ ਤੂੰ ਚੱਲ ਮੇਰੇ ਨਾਲ ਘਰੇ ਚੱਲ, ਇਸ ਬੇਸ 'ਤੇ ਗਿਆ ਸੀ ਮੈਂ।
ਕਿਉਂਕਿ ਹੁਣ ਇਨਸਾਫ ਹੋਵੇ, ਹੁਣ ਮੈਂ ਨਹੀਂ ਜਾਊਂਗਾ ਮੈਂ, ਕਿਉਂਕਿ ਹਿੰਮਤ ਨਹੀਂ ਪਊਗੀ ਉਸ ਜਗ੍ਹਾ 'ਤੇ ਜਾਣ ਦੀ।
ਹਾਂ, ਨਹੀਂ ਬੇਟੇ, ਉੱਥੇ ਮੈਂ ਉੱਥੇ ਨਹੀਂ ਜਾਣਾ, ਉੱਥੇ ਜਾਣ ਦੀ ਮੇਰੀ ਹਿੰਮਤ ਨਹੀਂ।
ਪਰ ਹੁਣ ਜੋ ਸਾਰਾ ਕੁਝ ਹੋ ਚੁੱਕਿਆ, ਇਨਸਾਫ ਮਿਲ ਚੁੱਕਿਆ, ਹੁਣ ਠੀਕ ਹੋ ਤੁਸੀਂ? ਪਰਿਵਾਰ ਵਾਲੇ ਪੂਰੇ ਠੀਕ ਨੇ ਹੁਣ?
ਮੇਰੇ ਠੀਕ ਤਾਂ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੇ, ਦੁੱਖ ਹੀ ਐਡਾ ਸੀ। ਹੁਣ ਠੀਕ ਹੈ, ਇੱਥੇ ਸੰਸਕਾਰ ਕੀਤਾ ਮੈਂ ਸ਼ਮਸ਼ਾਨ ਘਾਟ ਲਿਜਾ ਕੇ, ਤੁਸੀਂ ਮੇਰੇ ਸਾਰੇ ਭੈਣ ਭਰਾ ਨਾਲ ਸੀ, ਪੂਰੇ ਪ੍ਰੈਸ ਵਾਲੇ ਸੀ, ਬਹੁਤ ਘੱਟ ਸੀ, ਪੈਰ ਰੱਖਣ ਜਗ੍ਹਾ ਨਹੀਂ ਸੀ। ਜਿੱਥੇ ਉਹਦਾ ਸੰਸਕਾਰ ਕੀਤਾ, ਠੀਕ ਆ, ਮਹੱਲੇਦਾਰੀ ਆਪਣੀ ਸਾਰੀ ਭਾਈਚਾਰਾ ਵਾ, ਕਿਸੇ ਨਾ ਕਿਸੇ ਦੇ ਨਾਲ ਜਾਣਾ ਪੈਂਦਾ ਸ਼ਮਸ਼ਾਨ ਘਾਟ।
ਜੀ।
ਜਿੱਥੇ Dilroz ਦਾ ਸੰਸਕਾਰ ਕੀਤਾ ਮੈਂ ਪਹਿਲਾਂ ਉੱਥੇ ਬਹਿ ਕੇ ਰੋਣਾ, ਇਹੀ ਜਗ੍ਹਾ ਨਹੀਂ ਭੁੱਲ ਸਕਦਾ, ਉੱਥੇ ਤਾਂ ਜਾਣਾ ਮੇਰੇ ਵਾਸਤੇ ਬਹੁਤ ਵੱਡੀ ਗੱਲ ਆ।
ਪਰ ਹੁਣ ਠੀਕ ਹੋ ਤੇ ਨਾਲ ਤੁਸੀਂ ਦਰਸ਼ਕਾਂ ਨੂੰ ਵੀ ਕੀ ਕਹਿਣਾ ਚਾਹੋਗੇ ਇਸ 'ਤੇ?
ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦਾ ਭਾਈ ਜਿੰਨੇ ਮੇਰੇ ਭੈਣ ਭਰਾ ਹੈਗੇ ਆ, ਪਰਿਵਾਰਾਂ ਵਾਲੇ, ਆਪਾਂ ਸਾਰੇ ਬੈਠੇ ਹਾਂ, ਬੱਚੇ ਦੇ ਮਾਮਲੇ 'ਚ ਕਦੇ ਵੀ ਲਾਪਰਵਾਹੀ ਨਹੀਂ ਕਰਨੀ। ਆਪਾਂ ਬਾਕੀ ਹਰ ਇੱਕ ਚੀਜ਼ ਦਾ ਘਾਟਾ ਬਰਦਾਸ਼ਤ ਕਰ ਲਾਂਗੇ, ਪੈਸੇ ਦਾ ਘਾਟਾ ਪੈ ਗਿਆ, ਪੈਸੇ ਦਾ ਘਾਟਾ ਬਰਦਾਸ਼ਤ ਹੋ ਜੂ, ਹਰ ਇੱਕ ਚੀਜ਼ ਦਾ ਘਾਟਾ ਬਰਦਾਸ਼ਤ ਹੋ, ਬੱਚੇ ਦਾ ਕਦੇ ਜ਼ਿੰਦਗੀ 'ਚ ਘਾਟਾ ਨਹੀਂ ਬਰਦਾਸ਼ਤ ਹੁੰਦਾ। ਬੱਚੇ ਦੇ ਮਾਮਲੇ 'ਚ ਕਦੇ ਲਾਪਰਵਾਹੀ ਨਹੀਂ ਕਰਨੀ।
ਤਾਂ ਇਹ ਅਸੀਂ ਗੱਲਬਾਤ ਕੀਤੀ ਕਿ ਕਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਜੋ ਹੈਰਾਨ ਕਰਨ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਸੀ ਔਰ ਉਹ ਕੇਸ 2.5 ਸਾਲ ਤੱਕ ਚੱਲਦਾ ਹੈ ਔਰ 2.5 ਸਾਲਾਂ ਬਾਅਦ ਜਿਹੜਾ ਕਿ ਇਸ ਪਰਿਵਾਰ ਨੂੰ ਇਨਸਾਫ ਮਿਲਦਾ, Dilroz ਨੂੰ ਇਨਸਾਫ ਮਿਲਦਾ। ਔਰ ਉਹ ਇਨਸਾਫ ਸੁਣ ਕੇ ਸਿਰਫ ਲੁਧਿਆਣਾ ਨਹੀਂ, ਦੇਸ਼ ਭਰ ਦੇ ਵਿੱਚ ਜਿਹੜੇ ਲੋਕ ਜਿਹੜੇ ਕਿ ਖੁਸ਼ ਹੋਏ ਕਿ ਕਿਸ ਤਰ੍ਹਾਂ ਜੋ ਦੋਸ਼ੀ ਸੀ, ਜਿਸ ਦੇ ਵੱਲੋਂ 2.5 ਸਾਲ ਮਾਸੂਮ ਬੱਚੀ ਨੂੰ ਜ਼ਿੰਦਾ ਦਫਨਾਇਆ ਗਿਆ ਸੀ, ਰੇਤਾ ਮੂੰਹ ਦੇ ਵਿੱਚ ਪਾਈ ਗਈ ਸੀ, ਫਿਰ ਇੱਟਾਂ ਨਾਲ ਵਾਰ ਕੀਤਾ ਗਿਆ ਸੀ, ਉਸ ਨੂੰ ਫਾਂਸੀ ਦੀ ਸਜ਼ਾ ਹੋਈ ਹੈ।